ਉਰਜ ਦੇ ਮੇਰੇ ਹਰਦਲ ਅਜ਼ੀਜ਼ 2 ਮਿੰਟ ਬਹੁਤ ਹੀ ਸਤਿਕਾਰਯੋਗ ਅੱਜ ਪਿੰਡ ਬੁਰਜ ਦੇ ਸਰਪੰਚ ਸਾਹਿਬ ਹੈਰੀ ਜੀ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਸਾਡੇ ਪਿੰਡਾਂ ਦੇ ਸਰਪੰਚ ਸਾਹਿਬਾਂ ਬਹੁਤ ਬਹੁਤ ਤੈ ਦਿਲੋਂ ਤੁਹਾਡਾ ਧੰਨਵਾਦ ਤੁਸੀਂ ਸਾਰਿਆਂ ਨੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਹ ਭਗਵੰਤ ਸਿੰਘ ਜੀ ਮਾਨ ਦੇ ਵਿਚਾਰ ਸੁਣਨ ਆਇਓ ਅੱਜ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਇਓ ਮੈਂ ਆਪਣੀਆਂ ਮਾਵਾਂ ਦਾ ਖਾਸ ਕਰਕੇ ਆਪਣੀਆਂ ਭੈਣਾਂ ਦਾ ਸਮੁੱਚੇ ਬੁਰਜ ਨਗਰ ਦਾ ਦਾ ਦੇ ਲੋ ਧੰਨਵਾਦ ਕਰਦਾ ਔਰ ਮੈਂ ਬੇਨਤੀ ਕਰਦਾ ਸੀਮ ਸਾਹਿਬ ਇਸ ਪਿੰਡ ਨੇ ਹਮੇਸ਼ਾ ਹੀ ਬੜੀ ਚੜਦੀ ਕਲਾ ਵਾਲੀ ਗੱਲ ਕੀਤੀ ਆ ਅੱਜ ਤੱਕ ਇਤਿਹਾਸ ਗਵਾਹ ਆ ਕਿ ਇਸ ਪਿੰਡ ਦੇ ਵਿੱਚੋਂ ਹਮੇਸ਼ਾ ਹੀ ਬੜਾ ਮਾਣ ਤੇ ਸਤਿਕਾਰ ਮਿਲਿਆ ਔਰ ਮੈਂ ਬੇਨਤੀ ਕਰਦਾ ਸੀਮ ਸਾਹਿਬ ਇਹ ਜਿੰਨੇ ਵੀ ਗਰੀਬੀ ਰੇਖਾ ਤੋਂ ਥੱਲੇ ਜਿਹੜੇ ਪਰਿਵਾਰ ਨੇ ਉਨ੍ਹਾਂ ਦੀ ਜਿਹੜੀ ਲਾਲਕੀਰ ਤੋਂ ਅੰਦਰ ਘਰ ਨੇ ਉਹ ਕੱਲਾ ਕੱਲਾ ਘਰ ਕੋਈ ਵਾਂਝਾ ਨਾ ਰਹਿ ਜਾਵੇ ਤਾਂ ਕਿ ਉਹ ਮਾਲਕੀ ਦੇ ਹੱਕ ਜੜਿਆ ਉਹ ਸਾਡੇ ਹਰਮਨ ਪਿਆਰੇ ਸੀਮ ਸਾਹਿਬ ਮੈਂ ਯਕੀਨ ਦਵਾਉਣਾ ਤੁਹਾਨੂੰ ਸਾਰੇ ਆਪਣੀ ਇਸ ਪਰਿਵਾਰਾਂ ਨੂੰ ਕਿ ਤੁਹਾਨੂੰ ਉਹ ਮਾਲਕੀ ਦੇ ਹੱਕ ਰਜਿਸਟਰੀਆਂ ਜਿਹੜੀਆਂ ਕੇਵਲ ਤੇ ਕੇਵਲ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਸਾਡੇ ਸੀਐਮ ਸਾਹਿਬ ਨੇ ਤੁਹਾਨੂੰ ਉਹ ਦੇਣਿਆ ਮੈਨੂੰ ਪਤਾ ਕਿ ਇੱਥੇ ਬੜੇ ਲਾਲਚ ਦਿੱਤੇ ਜਾ ਰਹੇ ਆ ਔਰ ਜਿਹੜੇ ਕਾਂਗਰਸ ਦੇ ਕੈਂਡੀਡੇਟ ਆ ਉਹ ਵੀ ਤੁਹਾਡੇ ਪਿੰਡ ਦਾ ਪਰ ਵੀਰੋ ਅੱਜ ਕਾਂਗਰਸ ਨੇ ਵੀ ਉਹ ਟਿਕਟ ਦੇ ਕੇ ਗਲੋ ਲਾਈ ਜੇ ਅੱਜ ਮੇਰੇ ਤੋਂ ਲਖਾ ਲਓ ਉਹ ਗਲੋ ਲਾਈ ਆ ਉਹ ਕੈਂਡੀਡੇਟ ਥੋੜਾ ਆ ਉਹ ਦੇ ਇੱਕ ਨੋਗਾ ਪੂਰਾ ਕੀਤਾ ਨੋਗਾ ਪਰ ਚਲੋ ਅਸੀਂ ਦੇ ਇੰਨਾ ਗੱਲਾਂ ਵਾਲ ਜਾਂਦੇ ਨਹੀਂ ਇਹ ਤੇ ਉਹਨਾਂ ਦੀ ਮਰਜ਼ੀ ਆ ਪਰ ਮੈਂ ਅੱਜ ਬੇਨਤੀ ਕਰਦਾ ਜੋ ਆਮ ਆਦਮੀ ਪਾਰਟੀ ਨੇ ਤੁਹਾਨੂੰ ਮਾਲਕੀ ਦੇ ਹੱਕ ਦੇ ਦੇਣਿਆ ਜਿਹੜੀ ਕੋਟੀਆਂ ਦੀਆਂ ਸਕੀਮਾਂ ਆਉਂਦੀਆਂ ਸੀ ਤੁਸੀਂ ਵਾਂਝੇ ਰਹਿ ਜਾਂਦੇ ਸੀ ਕਿਉਂਕਿ ਮਾਲਕੀ ਦੇ ਹੱਕ ਤੁਹਾਡੇ ਕੋਲ ਨਹੀਂ ਸੀ ਹੁੰਦੇ ਹੁਣ ਜਦੋਂ ਮਾਲਕੀ ਦੇ ਹੱਕ ਮਿਲ ਜਾਣਿਆ ਤੁਸੀਂ ਆਪਣਾ ਥਾਂ ਵੇਚ ਸਕਦੇ ਹੋ ਤੁਸੀਂ ਥਾਂ ਕਿਸੇ ਦਾ ਖਰੀਦ ਸਕਦੇ ਹੋ ਇੱਥੋਂ ਤੱਕ ਕਿ ਆਪਣੇ ਬੱਚਿਆਂ ਦੀ ਪੜ੍ਹਾਈ ਲਈ ਉਹਤੇ ਲੋਨ ਲੈ ਸਕਦੇ ਹੋ ਆਪਣੇ ਬੱਚਿਆਂ ਦਾ ਭਵਿੱਖ ਬਣਾਉਣ ਲਈ ਸੋ ਮੈਂ ਤੈ ਦਿਲੋਂ ਬੁਰਜਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੇਰਾ ਸਿਰ ਝੁਕਦਾ ਤੁਹਾਡੇ ਅੱਗੇ ਕਿ ਤੁਸੀਂ ਤੁਹਾਡਾ ਦੇਣਾ ਮੈਂ ਦੇ ਸਕਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਜੈ ਆਰਮੀ ਸਿੰਘ ਸੰਧੂ ਬੋਲੇ ਸੋਨਹਾਲ ਬੁਰਜ ਨਗਰ ਦੇ ਸਰਪੰਚ ਸਾਹਿਬ ਸਾਰੇ ਮੋਤਵਾਰ ਇਸ ਨਗਰ ਦੇ ਪਤਵੰਤੇ ਸੱਜਣ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਛੋਟੇ ਬੱਚੇ ਬਹੁਤ ਬਹੁਤ ਧੰਨਵਾਦ ਤੁਸੀਂ ਕਾਫੀ ਧੀਰ ਤੋਂ ਇੱਥੇ ਖੜੇ ਹੋ ਔਰ ਆਪਣਾ ਹੰਗਾਰਾ ਆਪਣਾ ਪੱਖ ਤੇ ਆਪਣਾ ਪਿਆਰ ਸਤਿਕਾਰ ਸਾਨੂੰ ਦੇਣ ਆਏ ਹੋ ਬਹੁਤ ਬਹੁਤ ਤੁਹਾਡਾ ਧੰਨਵਾਦ 11 ਤਰੀਕ ਨੂੰ ਇੱਕ ਐਸਾ ਮੌਕਾ ਦੁਬਾਰੇ ਆਇਆ ਹੈ ਪ੍ਰਮਾਤਮਾ ਨੂੰ ਜੋ ਮਨਜ਼ੂਰ ਸੀ ਪਹਿਲਾਂ ਸੋਲ ਸਾਹਿਬ ਨੂੰ ਤੁਸੀਂ ਭਾਰੀ ਮਤਾ ਤੇ ਜਤਾਇਆ ਸੀਗਾ ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਬਾਣਾ ਮੰਨਣਾ ਪੈਣਾ ਤੇ ਉਹ ਬਾਈ ਇਲੈਕਸ਼ਨ ਜਿਮਨੀ ਚੋਂ ਆਈ ਐ ਤੇ ਇੱਕ ਵਾਰੀ ਫੇਰ ਤੁਸੀਂ ਪਹਿਲਾਂ ਨਾਲੋਂ ਵੀ ਵੱਧ ਹੰਗਾਰਾ ਦੇ ਰਹੇ ਮੈਂ ਬਹੁਤ ਸਾਰੇ ਪਿੰਡਾਂ ਚ ਕੱਲ੍ਹ ਸ ਜਾ ਕੇ ਆਇਆ ਉਹ ਇੱਕ ਦਿਨ ਪਹਿਲਾਂ ਮੈਂ ਢੰਡ ਗਿਆ ਸੀ ਪੰਡੋਰੀਆਂ ਪੰਜੇ ਸਾਰੇ ਪਿੰਡ ਮੈਂ ਜਾ ਕੇ ਆਇਆ ਤਰਨ ਤਰਨ ਗਏ ਸੀ ਅਗਲੇ ਆਉਣ ਵਾਲੇ ਦਿਨਾਂ ਚ ਵੀ ਆਵਾਂਗੇ ਬਸ ਲੋਕ ਇਹੀ ਕਹਿੰਦੇ ਆ ਜੀ ਚ ਤਿੰਨ ਚਾਰ ਮੰਗਾ ਨੇ ਪਿੰਡਾਂ ਦੀਆਂ ਮੈਂ ਕਿਉਂਕਿ ਆਪ ਪਿੰਡਾਂ ਵਾਲਾ ਮੈਨੂੰ ਪਤਾ ਮੇਰੇ ਪਿੰਡਾਂ ਚ ਵੀ ਇਹੀ ਮੰਗਾ ਹੁੰਦੀਆਂ ਸੀ ਤੋ ਸਾਰੀਆਂ ਠੀਕ ਕਰਨੀਆਂ ਇੱਕ ਤਾਂ ਸੜਕਾਂ ਇੱਕ ਸਕੂਲ ਕਿਤੇ 8ਵੀਂ ਦਾ ਉਹਨੂੰ 10ਵੀਂ ਦਾ ਜਾਂ 12ਵੀਂ ਦਾ ਕਰਨਾ ਤੇ ਇੱਕ ਪਿੰਡ ਦਾ ਟੋਬਾ ਛੱਪੜ ਗੰਦੇ ਪਾਣੀ ਦੀਆਂ ਬਿਮਾਰੀਆਂ ਦੇ ਘਰ ਬਣ ਗਏ ਇੱਕ ਪਿੰਡ ਦਾ ਗਰਾਊਂਡ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਇੱਧਰ ਉੱਧਰ ਭਟਕਣ ਦੀ ਬਜਾਏ ਨਸ਼ਿਆਂ-ਨੁਸ਼ਿਆਂ ਜਾਣ ਦੀ ਬਜਾਏ ਗਰਾਊਂਡ ਬਣਿਆ ਹੋਵੇ ਖੇਡਣਗੇ ਖੇਡਾਂ ਦੇ ਵਿੱਚ ਪੰਜਾਬ ਸਰਕਾਰ ਖੇਡਾਂ ਵਰਤਨ ਪੰਜਾਬ ਦੀਆਂ ਸ਼ੁਰੂ ਕਰ ਚੁੱਕੀ ਐ ਉਹ ਖੇਡਾਂ ਦੇ ਵਿੱਚ ਉਹਨਾਂ ਨੂੰ ਸਰੀਰ ਨਾਲ ਪਿਆਰ ਹੋਊਗਾ ਉਹ ਇੱਧਰ ਉੱਧਰ ਮਾੜੀ ਸੰਗਤ ਤੋਂ ਬਚਣਗੇ ਇਸ ਇਲਾਕੇ ਨੇ ਬਹੁਤ ਦੁੱਖ ਝੱਲੇ ਨੇ ਜੀ ਬੜੇ ਨੇਰੀਆਂ ਚੱਕਰ ਝੁੱਲੇ ਨੇ ਇਸ ਇਲਾਕੇ ਦੇ ਉੱਤੋਂ ਦੀ ਬੜੇ ਬਜ਼ੁਰਗ ਖੜੇ ਨੇ ਜਿਨ੍ਹਾਂ ਨੇ ਇਹਹੀ ਅਰਦਾਸਾਂ ਕੀਤੀਆਂ ਕਿ ਪ੍ਰਮਾਤਮਾ ਦੁਨੀਆ ਤੋਂ ਹਰੇਕ ਨੇ ਜਾਣਾ ਹੈ ਜਾਣ ਤੋਂ ਪਹਿਲਾਂ ਪੰਜਾਬ ਨੂੰ ਪਟੜੀ ਤੇ ਚੜਦਾ ਦੇਖ ਜੀਏ ਜਾਣ ਤੋਂ ਪਹਿਲਾਂ ਸਾਡੇ ਪਿੰਡ ਨੂੰ ਸਾਡੇ ਪਰਿਵਾਰ ਨੂੰ ਕੁਗ ਵਸਦਾ ਦੇਖ ਜੀਏ ਉਹ ਦਿਨ ਆ ਗਏ ਹੁਣ ਆਪਣੇ ਆਪਾਂ ਹੁਣ ਕਰ ਰਹੇ ਆਂ ਕੰਮ ਸਕੂਲ ਨਵੇਂ ਬਣ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ ਬਹੁਤ ਵੱਡੀਆਂ ਵੱਡੀਆਂ ਪੜਾਈਆਂ ਦੇ ਟੈਸਟ ਪਾਸ ਕਰ ਰਹੇ ਨੇ ਹਸਪਤਾਲ ਬਣ ਰਹੇ ਨੇ ਮਾਲਾ ਕਲੀਨਿਕ ਆਮ ਆਦਮੀ ਕਲੀਨਿਕ ਪਿੰਡਾਂ 'ਚ ਖੁੱਲ ਰਹੇ ਨੇ ਬਿਲਕੁਲ ਫ੍ਰੀ ਦਵਾਈਆਂ ਫ੍ਰੀ ਲਾਜ ਫ੍ਰੀ ਆਪਰੇਸ਼ਨ ਹੋ ਰਹੇ ਨੇ ਨੌਕਰੀਆਂ ਮਿਲ ਰਹੀਆਂ ਸਾਡੇ ਧੀਆਂ ਪੁੱਤਾਂ ਨੂੰ ਬਿਜਲੀ ਦਾ ਬਿੱਲ ਫਰੀ ਹੈ ਖੇਤਾਂਾਂ ਲਈ ਬਿਜਲੀ ਦਿਨੇ ਆਉਂਦੀ ਹੈ ਨਾਲੇ ਆਉਂਦੀ 8 10 12 ਘੰਟੇ ਜਦੋਂ ਮਰਜ਼ੀ ਜਾ ਕੇ ਮੋਟਰ ਚਲਾ ਲਓ ਟਿਊਬਵਲ ਚਲਾ ਲਓ ਕੱਸੀਆਂ ਦਾ ਪਾਣੀ ਨਹਿਰਾਂ ਦਾ ਪਾਣੀ ਵੀ ਟੇਲਾਂ ਤੱਕ ਪਹੁੰਚਾ ਰਹੇ ਹਾਂ ਜਿਹੜਾ ਹਰਮੀਤ ਸੰਧੂ ਜੀ ਨੇ ਗੱਲ ਕਹੀ ਹੈ ਕਿ ਲਾਲ ਲਕੀਰ ਦੇ ਦੇ ਵਿੱਚ ਜਿਹੜੇ ਘਰ ਨੇ ਉਹ ਉਹਨਾਂ ਦੀ ਮਾਲਕੀਅਤ ਨਹੀਂ ਹੈਗੀ ਬਹੁਤ سارے ਘਰ ਨੇ ਪੰਜਾਬ ਚ ਇਦਾਂ ਦੇ ਕਈ ਸ਼ਹਿਰਾਂ ਦੀਆਂ ਹੱਦਾਂ ਤੋਂ ਬਾਹਰ ਨੇ ਲਾਲ ਲਕੀਰ ਦੇ ਅੰਦਰ ਨੇ ਜਾਂ ਬਾਹਰ ਨੇ ਅਸੀਂ ਉਹ ਸ਼ੁਰੂ ਕਰ ਚੁੱਕੇ ਹਾਂ ਡੀਸੀ ਤਰਨਤਾਰ ਨੂੰ ਅਸੀਂ ਕਹਤਾ ਕਿ ਸਾਨੂੰ ਤੁਸੀਂ ਪੂਰਾ ਲੇਖਾ ਜੋਖਾ ਬਣਾ ਕੇ ਦਿਓ ਕਿਉਂਕਿ ਦੇਖੋ ਜੇ ਘਰ ਆਪਣਾ ਘਰ ਹੈ ਪਰ ਆਪਣਾ ਹੈ ਨਹੀਂ ਰਹਿੰਦੇ ਉਸੇ ਘਰ ਚ ਪਿਛਲੇ 40 ਸਾਲ ਤੋਂ 50 ਸਾਲ ਤੋਂ ਕਈ ਪੀੜੀਆਂ ਪਰ ਉਹ ਆਪਦਾ ਹੈ ਨਹੀਂ ਜੇ ਕਿਤੇ ਰਿਜਿਸਟਰੀ ਹੋ ਜੇ ਉਹਦੇ ਮਾਲਕ ਬਣ ਜਾਓ ਜ਼ਰੂਰੀ ਨਹੀਂ ਕਿ ਮਾਲਕ ਬਣ ਕੇ ਕਰਜ਼ਾ ਹੀ ਲੈਣਾ ਹੈ ਮਾਲਕ ਬਣ ਕੇ ਇੱਕ ਮਨ ਨੂੰ ਸਕੂਨ ਮਿਲਦਾ ਕਿ ਘਰ ਮੇਰਾ ਹੈ ਹਰੇਕ ਬੰਦਾ ਚਾਹੁੰਦਾ ਮੇਰਾ ਇਸ ਧਰਤੀ ਤੇ ਕੋਈ ਘਰ ਹੋਵੇ ਮੈਂ ਉੱਥੇ ਰਵਾਂ ਮੇਰੇ ਬੱਚੇ ਰਹਿਣ ਬੱਚਿਆਂ ਨੂੰ ਪੜਾਈਏ ਬੱਚੇ ਪੜਾ ਕੇ ਅਫਸਰ ਲਈਏ ਉਹ ਘਰਾਂ ਦੀਆਂ ਗਰੀਬੀਆਂ ਚੱਕਣਗੇ ਕੋਈ ਨੀਲਾ ਕਾਰਡ ਪੀਲਾ ਕਾਰਡ ਹਰਾ ਕਾਰਡ ਲਾਲ ਕਾਰਡ ਗਰੀਬੀ ਨਹੀਂ ਚੱਕ ਸਕਦਾ ਵੀਰੋ ਤੁਹਾਡੇ ਜਵਾਕ ਪੜਾ ਕੇ ਜਦੋਂ ਇੰਜੀਨੀਅਰ ਡਾਕਟਰ ਬਣ ਗਏ 8 8 10 10 ਲੱਖ ਰੁਪਏ ਦੇ ਪੈਕੇਜ ਤੇ ਚਲੇ ਗਏ ਉਹ ਗਰੀਬੀਆਂ ਚੱਕਣਗੇ ਥੋਡੀਆਂ ਇਹਨਾਂ ਨੇ ਤਾਂ ਆਪਾਂ ਨੂੰ ਐਂ ਰੱਖਿਆ ਜਾਣ ਬੁੱਝ ਕੇ ਰੱਖਿਆ ਕਾਂਗਰਸੀਆਂ ਨੇ ਤੇ ਕਾਲੀਆਂ ਨੇ ਜਾਣ ਬੁੱਝ ਕੇ ਆਪਾਂ ਨੂੰ ਅਨਪੜ ਰੱਖਿਆ ਉਹ ਕਹਿੰਦੇ ਜੇ ਪੜ ਗਏ ਸਾਡੇ ਖੇਤਾਂ 'ਚ ਦਿਹਾੜੀਆਂ ਕੌਣ ਕਰੂਗਾ ਜੇ ਪੜ ਗਏ ਤਾਂ ਸਾਡੇ ਘਰਾਂ 'ਚ ਸਫਾਈਆਂ ਕੌਣ ਕਰੂਗਾ ਸਾਡੇ ਘਰਾਂ 'ਚ ਪੋਚੇ ਕੌਣ ਲਾਊਗਾ ਨੌਮੀ 9ਵੀਂ ਕਲਾਸ ਤੱਕ ਕਹਿੰਦੇ ਕਹਿੰਦੇ ਫੇਲ ਹੀ ਨਹੀਂ ਕਰਨਾ 9ਵੀਂ ਕਲਾਸ ਤੱਕ ਕਹਿੰਦੇ ਫੇਲ ਹੀ ਨਹੀਂ ਕਰਨਾ ਕੋਈ ਬੱਚਾ ਪਤਾ ਹੀ ਨਹੀਂ ਲੱਗਦਾ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ ਕਿਹੜੇ ਸਬਜੈਕਟ 'ਚ ਹਿਆਰ ਹੈ ਜਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ ਘੰਟਾ ਉਹਨੂੰ ਵੱਧ ਪੜਾ ਲਾਂਗੇ ਪਤਾ ਤਾਂ ਲੱਗੇ 10ਵੀਂ 'ਚੋਂ 70% ਫੇਲ ਹੋ ਜਾਂਦੇ 20% ਫੇਲ ਵਰਗੇ ਨੰਬਰ ਆ ਜਾਂਦੇ 35 40 ਚਲੋ ਜੇ 80 90% ਰਹਿ ਗਏ 10ਵੀਂ 'ਚੋਂ ਚਲੋ ਜੀ ਆਟਾ ਦਾਲ ਸਕੀਮ ਚ ਆ ਗਏ ਹੁਣ ਚਲੋ ਬੰਨੀ ਜਾਓ ਹਾਥੇ ਨਾ ਲੀਡਰਾਂ ਦੇ ਬਸ ਆ ਪੰਗਾ ਪਾਇਆ ਇਹਨਾਂ ਨੇ ਅਸੀਂ ਚਾਹੁੰਆਂ ਜਵਾਕ ਪੜ ਕੇ ਆਪਦੇ ਪੈਰਾਂ ਤੇ ਖੜਾ ਹੋ ਜੇ ਆਪਦੇ ਮਾਂ ਪਿਓ ਦੀ ਗਰੀਬੀ ਉਹ ਚੱਕੂਗਾ ਕਈ ਰਿਸ਼ਤੇਦਾਰਾਂ ਦੀ ਵੀ ਚੱਕੀ ਜਾਂਦੀ ਹੈ ਨਾਲ ਪਿੰਡ ਦੇ ਵਿੱਚ ਵੀ ਪਤਾ ਲੱਗ ਜਾਂਦਾ ਉਹਨਾਂ ਦਾ ਮੁੰਡਾ ਅਫਸਰ ਬਣਿਆ ਉਹ ਲੋਕ ਵਧਾਈ ਵੀ ਦੇਣ ਜਾਂਦੇ ਨਾਲ ਕਹਿੰਦੇ ਵੀ ਐ ਭਾਈ ਦੱਸ ਦੇ ਕਿਹੜੀ ਕਿਤਾਬ ਪੜ੍ਹੀ ਸੀ ਅਸੀਂ ਵੀ ਸਾਡੇ ਜਵਾਕ ਨੂੰ ਹੀ ਪੜਾ ਦਿੰਨੇ ਆ ਆਵਾਜ਼ ਪਾਰਟੀ ਅਹੀਂ ਕਾਫਲੇ ਬਣਦੇ ਆ ਹੌਲੀ ਹੌਲੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਇੱਕ ਪਿੰਡ ਠੀਕ ਕਰਾਂਗੇ ਉਹ ਪਿੰਡ ਅਗਲੇ ਪਿੰਡ ਨੂੰ ਦੱਸੂਗਾ ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਤੇ ਜਾਂਦੇ ਸੀ ਭਾਈ ਮਰਦਾਨਾ ਜੀ ਕਹਿੰਦੇ ਭੁੱਖ ਲੱਗੀ ਐ ਭਾਈ ਮਰਦਾਨਾ ਜੀ ਨੂੰ ਬਾਬਾ ਨਾਨਕ ਜੀ ਕਹਿੰਦੇ ਆ ਪਿੰਡੋਂ ਮੰਗ ਲਿਆ ਰੋਟੀ ਉਹ ਪਿੰਡ ਵਾਲਿਆਂ ਨੇ ਨਹੀਂ ਦਿੱਤੀ ਬਾਬਾ ਜੀ ਕਹਿੰਦਾ ਕਈ ਘਰਾਂ ਦੇ ਕੁੰਡੇ ਖੜਕਾਏ ਪਰ ਉਹਨਾਂ ਨੇ ਕਈਆਂ ਨੇ ਕੁੰਡਾ ਖੋਲਿਆ ਨਹੀਂ ਕਈਆਂ ਨੇ ਖੋਲ ਕੇ ਕੁੰਡਾ ਜਵਾਬ ਦਿੱਤਾ ਕਹਿੰਦਾ ਭਾਈ ਅਗਲੇ ਪਿੰਡ ਚੱਲਾਂਗੇ ਇਹ ਪਿੰਡ ਵਸਦਾ ਰਹੇ ਅਗਲੇ ਪਿੰਡ ਗਏ ਉਹਨਾਂ ਨੇ ਬੜਾ ਸ਼ਾਨਦਾਰ ਸਵਾਗਤ ਕੀਤਾ ਭੋਜ ਬਣਾਏ ਬੜੇ ਵਧੀਆ-ਵਧੀਆ ਵੀ ਰੱਬ ਦਾ ਫਕੀਰ ਕੋਈ ਆਇਆ ਹੈ ਬੰਦਾ ਰੱਬ ਦਾ ਸਿੱਧੀ ਰੱਬ ਨਾਲ ਲੇਵ ਲੱਗੀ ਹੋਈ ਹੈ ਤੇ ਬਾਬਾ ਨਾਨਕ ਜੀ ਬਾਬਾ ਮਰਦਾਨਾ ਜੀ ਜਾਂਦੇ ਹੋਏ ਕਹਿ ਗਏ ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਇਹ ਪਿੰਡ ਉਜੜ ਜੇ ਬਾਬਾ ਨਾਨਕ ਜੀ ਨੇ ਜਦੋਂ ਇਹ ਗੱਲ ਕਹੀ ਗੁਰੂ ਸਾਹਿਬ ਨੇ ਤਪਾਈ ਮਰਦਾਨਾ ਜੀ ਕਹਿੰਦੇ ਬਾਬਾ ਜੀ ਮੈਨੂੰ ਸਮਝ ਨਹੀਂ ਆਈ ਜਿਹੜੇ ਪਿੰਡ ਨੇ ਆਪਾਂ ਨੂੰ ਰੋਟੀ ਨਹੀਂ ਖਵਾਈ ਜਿਹੜੇ ਪਿੰਡ ਨੇ ਕੁੰਡੇ ਨਹੀਂ ਖੋਲੇ ਉਹ ਪਿੰਡ ਨੂੰ ਤੁਸੀਂ ਵਸਦੇ ਰਹੋ ਦਾ ਅਸ਼ੀਰਵਾਦ ਿਆਏ ਜਿਹੜੇ ਪਿੰਡ ਨੇ ਇੰਨਾ ਸੋਹਣਾ ਭੋਜ ਕਰਾਇਆ ਸੇਵਾ ਕੀਤੀ ਹੈ ਉਹਨੂੰ ਤੁਸੀਂ ਉੱਜੜ ਜੋ ਕਹਤਾ ਉਹ ਕਹਿੰਦੇ ਭਾਈ ਉਸ ਪਿੰਡ ਦੇ ਲੋਕਾਂ ਦੀ ਨੀਤ ਮਾੜੀ ਹੈ ਉਸ ਪਿੰਡ ਨੇ ਆਪਾਂ ਨੂੰ ਫਕੀਰਾਂ ਨੂੰ ਰੋਟੀ ਨਹੀਂ ਖਵਾਈ ਉਹ ਐਸੇ ਪਿੰਡ 'ਚ ਹੀ ਵਸਦੇ ਰਹਿਣ ਇੱਥੇ ਹੀ ਵਸਦੇ ਰਹਿਣ ਬਾਹਰ ਨਾ ਨਿਕਲਣਾ ਤੇ ਇਹ ਪਿੰਡ ਵਾਲੇ ਦਾ ਭਰਾ ਭਾਈ ਮਰਦਾਨਿਆਂ ਇਹ ਤਾਂ ਭਾਈ ਦਰਿਆ ਦਿਲ ਨੇ ਤਾਂ ਆਏ ਗਏ ਦੀ ਸੇਵਾ ਕਰਨ ਲੈ ਇਹ ਪਿੰਡ ਵਾਲੇ ਜਿੰਨੇ ਬਾਹਰਲੇ ਹੋਰ ਪਿੰਡਾਂ ਚ ਇਧਰ ਉਧਰ ਜਾ ਕੇ ਵਸਣਗੇ ਇਹ ਇਹ ਹੈ ਜੀ ਸਿੱਖਿਆ ਆਪਣੇ ਗਵਾਂਡੀਆਂ ਨੂੰ ਆਪਣੇ ਲੋਕਾਂ ਨੂੰ ਦੇਣਾ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਪੰਕਮਾਨ ਜਿੰਦਾਬਾਦ ਕੋਈ ਕੋਈ ਚੰਗੀ ਚੀਜ਼ ਕਿਸੇ ਪਿੰਡ ਚੋਂ ਸ਼ੁਰੂ ਹੋ ਜੂਗੀ ਹੋਰ ਪਿੰਡਾਂ ਚ ਫੈਲ ਜੂਗੀ ਆਂਦਰ ਵੀਰ ਮੈਨੂੰ ਮਿਲਿਆ ਇੱਥੇ ਆਖੜੇ ਕਹਿੰਦੇ ਮੈਂ ਇਕੱਲੇ ਨੇ ਝੰਡਾ ਚੱਕਿਆ ਸੀ ਕੋਈ ਨਹੀਂ ਕਹਿੰਦੇ ਉਹ ਤੋਂ ਡਰਦੇ ਹੁੰਦੇ ਸੀ ਆਮਾ ਦੇ ਪਾਗੜਾ ਝੰਡਾ ਚੱਕਣ ਤੋਂ ਆਹ ਦੇਖ ਲਓ ਹੁਣ ਕਾਫਲੇ ਬਣੇ ਪਏ ਨੇ ਹੁਣ ਝੰਡੇ ਹੁਣ ਇਹਨਾਂ ਕੋਲੇ ਝੰਡਾ ਨਹੀਂ ਕੰਡਾ ਚੱਕਣ ਵਾਲੇ ਹੋਰ ਆ ਗਏ ਇਹ ਤਾਂ ਹੁਣ ਧੰਨਵਾਦ ਕਰਨ ਵਾਲੇ ਜੀ ਆ ਗਏ ਬਸ ਐਂ ਹੁੰਦਾ ਫਿਰ ਹੌਲੀ ਹੌਲੀ ਕਾਫਲੇ ਬਣਦੇ ਨੇ ਸੋ ਇਸ ਕਰਕੇ ਆਪਾਂ ਤਾਂ ਬਹੁਤ ਨਵੇਂ ਆ ਹਜੇ ਇਹਨਾਂ ਨੂੰ ਤਾਂ ਕਾਂਗਰਸ ਪਾਰਟੀ 1885 ਚ ਬਣੀ ਸੀ ਦੇਖ ਲਓ 1885 ਚ 140 ਸਾਲ ਪੁਰਾਣੀ ਪਾਰਟੀ ਹੈ। ਅਕਾਲੀ ਦਲ 1920 ਚ ਬਣਿਆ ਸੀ। 105 ਸਾਲ ਪੁਰਾਣੀ ਪਾਰਟੀ ਹੈ। ਪਰ ਧੋਕੇ ਰੱਖਦੇ ਤੁਸੀਂ ਇਸ ਵਾਰ 2022 ਚ ਕਿਉਂਕਿ ਲੱਛਣ ਮਾੜੇ ਸੀ, ਕਰਤੂਤਤਾ ਮਾੜੀ ਸੀ, ਮੇਰਾ ਕੋਈ ਹੱਥ ਨਹੀਂ, ਮੇਰਾ ਤਾਂ ਉਹੀ ਨਾ ਹੀ ਲੱਗਦਾ। ਮੇਰਾ ਤਾਂ ਨਾ ਹੀ ਲੱਗਦਾ। ਇਹਨਾਂ ਨੇ ਆਪਣੀਆਂ ਕਰਤੂਤਾਂ ਕਰਕੇ ਇਹ ਕਾ ਇਹ ਹਾਲ ਕਰਾਇਆ ਆਪਦਾ। ਇਤ ਕੈਂਦੀ ਹੋਣਾ ਜੀ ਲੈ ਕਹਤਾ ਤੁਸੀਂ ਫਿਰ ਹਾਂ ਜੀ ਜੀ ਮੈਂ ਬਿਲਕੁਲ ਨਾਲ ਖੜਾਂਗੇ ਜੀ ਬਹੁਤ ਬਜ਼ੁਰਗਾਂ ਨੇ ਉਹ ਨਾ ਜੀ ਹੁਣ ਕੀ ਉਹ ਤਾਂ ਆਪ ਹੀ ਛੁਟਕਲਾ ਬਣੇ ਪਏ ਨੇ ਉਹ ਹਸਣ ਬਾਤ ਤੇ ਤੁਸੀਂ ਉਹਨਾਂ ਦੇ ਮੂੰਹ ਹੀ ਦੇਖ ਲਿਆ ਕਰੋ ਬਸ ਜੋ ਮੈਂ 부ਜੇ ਪਏ ਨੇ ਤੁਰੇ ਫਿਰਦੇ ਨੇ ਲੈ ਉਹ ਹਰ ਸਿਮਰਤ ਕੌਰ ਬੀਬਾ ਜੀ ਉਹ ਉਹ ਫਿਰਦੀ ਐ ਪਿੰਡਾਂ 'ਚ ਉਹ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ ਬਾਦਦਾ ਯਾਰ ਕਹਿੰਦੀ ਕੀ ਕਹਿੰਦੀ ਹਰਸਿਮਤ ਕੌਰ ਐਮਪੀ ਐ ਬਠਿੰਡੇ ਤੋਂ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਤਾਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ ਬਿਲਕੁਲ ਸਹੀ ਕਹਿੰਦੀ ਐ ਸੋਚੋ ਸਹੀ ਕਹਿੰਦੀ ਓਹ ਕਈ ਵਾਰੀ ਰੱਬ ਸੱਚ ਕਾ ਲੰਦਾ ਚਿੱਟੇ ਦਾ ਉਦੋਂ ਨਾਂ ਨਹੀਂ ਪਤਾ ਹੁੰਦਾ ਸੀ ਕਿਉਂਕਿ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ ਮਜੀਠੀਆ ਪੂੜੀ ਮਜੀਠੀਆ ਟੀਕਾ ਉਦੋਂ ਕੋਣ ਚਿੱਟਾ ਕਹਿੰਦੇ ਸੀ ਉਹ ਕਹਿੰਦੇ ਸੀ ਮਜੀਠੀਆ ਨਹੀਂ ਥੋੜਾ ਜਿਹਾ ਥੋੜਾ ਦੋ ਗ੍ਰਾਮ ਜੀਠੀਆ ਹੈਗਾ ਉਹ ਕਹਿੰਦਾ ਨਹੀਂ ਭਾਈ ਮੇਰੇ ਕੋ ਤਾਂ ਆਪਣੇ ਜੋ ਗਈ ਹੈ ਹਾਂ ਪਾਸ ਬੜਸੀ ਨਾ ਦੇ ਇਹ ਹਾ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ ਸਾਡੇ ਘਰਾਂ ਚ 70 ਪਛਾ ਕੇ ਹਜੇ ਮਜ਼ਾਕ ਕਰਦੇ ਆ ਪਰ ਇੱਕ ਗੱਲ ਆ ਤੁਹਾਡਾ ਪੁੱਤ ਕਹਿੰਦਾ ਤੁਹਾਡਾ ਭਰਾ ਛੋਟਾ ਵੱਡਾ ਭਰਾ ਮੰਨਦੇ ਹੋ ਜੋ ਮਰਜੀ ਮੰਨੋ ਕਿ ਮੇਰਾ ਨਾ ਕਿਸੇ ਰੇਤੇ ਵਾਲੇ ਚ ਸਾਂ ਨਾ ਕਿਸੇ ਚਿੱਟੇ ਵਾਲੇ ਜੀ ਸੈਨਾ ਕਿਸੇ ਬੱਸਾਂ ਵਾਲਿਆਂ ਜਿੱਸਾ ਨਾ ਗਦੇ ਟਾਬਿਆਂ ਜੀ ਸਹਿ ਹਿੱਸਾ ਮੇਰਾ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ ਜਿਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਜਿਨੇ ਪੰਜਾਬ ਦੇ ਪੈਸੇ ਨੂੰ ਲੁੱਟਿਆ ਕੱਲੇ-ਕੱਲੇ ਰੁਪਏ ਦਾ حساب ਹੋਊਗਾ ਉਹ ਅਲੱਗ ਗੱਲ ਹੈ ਟਾਈਮ ਲੱਗ ਜਾਂਦਾ ਕਈ ਵਾਰੀ ਕਾਗਜ਼ ਪੱਤਰ ਬਣਾਉਣ ਤੇ ਪਰ ਫਿਰ ਜਾ ਕੇ ਮੁਲਾਕਾਤ ਕਰਾਇਓ ਨਾਬੇ ਸਰਾਨਾ ਮੰਗਦਾ ਹੁਣ ਉਹ ਬੈਠੇ ਨੇ ਅੰਦਰ ਹੁਣ ਤਾਂ ਕੋਰਟਾਂ ਕਰਦੀਆਂ ਨੇ ਜੋ ਕਰਦੀਆਂ ਨੇ ਅਦਾਲਤਾਂ ਨਹੀਂ ਦਿੰਦੀਆਂ ਸਾਡੇ ਕੋਲ ਸਬੂਤ ਹੈ ਕਿ ਨਹੀਂ ਦੇਦੇ ਸਾਰੇ 40000 ਪੰਨਿਆਂ ਦੀ ਚਲਾਨ ਪੇਸ਼ ਕਰਤਾ ਵੀ ਆ ਲਓ ਜੀ ਹਜੇ ਨਹੀਂ ਮੰਨਦੇ ਯਾਰ ਕਮਾਲ ਹੈ ਹਜੇ ਨਹੀਂ ਮੰਨਦੇ ਹਾਂ ਉਹੀ ਗੱਲ ਹੈ ਨਾ ਐਸ ਬਾਰ ਵੋਟਾਂ ਦੇ ਵਿੱਚ ਇਹਨਾਂ ਨੂੰ ਦੱਸ ਦੋ ਕਿ ਤੁਸੀਂ ਮੰਨਦੇ ਨਹੀਂ ਮੰਨਦੇ ਅਸੀਂ ਇਹ ਮੰਨੀ ਬੈਠੇ ਆ ਵੀ ਤੁਸੀਂ ਚਿੱਟਾ ਤੁਸੀਂ ਬਿਕਵਾਇਆ ਆ ਆ ਤੱਕੜੀ ਜਿਹੜੀ ਹੈ ਬੇਬੇ ਮੇਰੀ ਦਾਦੀ ਵੀ ਐਂ ਕਹਿੰਦੀ ਹੁੰਦੀ ਸੀ ਬੇਪੁੱਤ ਬਾਬੇ ਨਾਨਕ ਦੀ ਤੱਕੜੀ ਨੂੰ ਬੋਡ ਪਾਵਾਂਗੇ ਹੌਲੀ-ਹੌਲੀ ਮੈਂ ਸਮਝਾਇਆ ਮੈਂ ਕਿਹਾ ਬੇਬੇ ਉਹ ਮੇਰੀ ਇਹ ਦਾਦੀ ਏ ਬਾਬੇ ਨਾਨਕ ਵਾਲੀ ਨਹੀਂ ਹੈਗੀ ਇਹ ਕਹਿੰਦੀ ਕਿਵੇਂ ਮੈਂ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਹੀ ਤੋਲਦੀ ਸੀ ਇਹ ਬਾਦਲ ਕੇ ਵਾਲੀ ਐ ਤਾਂ ਮੇਰਾ ਮੇਰਾ ਸਭ ਕੁਝ ਮੇਰਾ ਹੀ ਤੋਲਦੀ ਐ ਇਹ ਤੱਕੜੀ ਦੀਆਂ ਉਹ ਦੇਖੋ ਵੀਰੋ ਰੱਬ ਆਪ ਹੀ ਕਰ ਦਿੰਦਾ ਜੀ ਆਪਣੇ ਨਾਲ ਤਾਂ ਰੱਬ ਹੈ ਪੈਸੇ ਨਹੀਂ ਆ ਗਏ ਆਪਣੇ ਕੋਲੇ ਗੁੰਡਾਗਰਦੀਆਂ ਨਹੀਂ ਕਰਦੇ ਆਪਣਾ ਰੱਬ ਇਹਨਾਂ ਨੇ ਆਪ ਹੀ ਅਰਦਾਸ ਕੀਤੀ ਜਿਨ੍ਹਾਂ ਨੇ ਚਿੱਟਾ ਵੇਚਿਆ ਉਹਨਾਂ ਦਾ ਕੱਖ ਨਾ ਰਹੇ ਹੋ ਗਿਆ ਪ੍ਰਮਾਨ ਹੋ ਗਈ ਅਰਦਾਸ ਪ੍ਰਵਾਨ ਹੋ ਗਈ ਕੱਖ ਨਹੀਂ ਰਿਹਾ ਆਪ ਹੀ ਅਰਦਾਸ ਕੀਤੀ ਜਿਨ੍ਹਾਂ ਬੇਅਤਬੀਆਂ ਕਰਾਈਆਂ ਗੁਰੂ ਸਾਹਿਬ ਦੇ ਕੱਖ ਨਾ ਰਹੇ ਚੱਲੀ ਜਾਂਦੇ ਕੇਸ ਦੇਖਦੇ ਜਾਏ ਹੁੰਦਾ ਕੀ ਹੋਂ ਠੀਕ ਹੈ ਨਾ ਆਪ ਹੀ ਆਪ ਆਪਣੇ ਵੱਲੋਂ ਹੀ ਬੋਲਦੇ ਆ ਰੱਬ ਕਹੋਂਦਾ ਤੇ ਇਹ ਕਰਕੇ ਇਹੇ ਹੁਣ ਸੁਖਬੀਰ ਬਾਦਲ ਕਹਿੰਦਾ ਸੀ ਝਾੜੂ ਤੀਲਾ ਤੀਲਾ ਹੋ ਗਿਆ ਮੈਂ ਕਿਹਾ ਓਏ ਝਾੜੂ ਚੋਂ ਦੋ ਚਾਰ ਕਮਜ਼ੋਰ ਜੇ ਤੀਲੇ ਇਧਰ ਉਧਰ ਹੋ ਜਾਣ ਝਾੜੂ ਦਾ ਸਫਾਈ ਕਰਦਾ ਰਹਿੰਦਾ ਓਏ ਤੱਕੜੀ ਦੀ ਇੱਕ ਰਸੀ ਟੁੱਟ ਜੇ ਤੋਲਣ ਚੋਕੀ ਨਹੀਂ ਰਹਿਦੀ ਓ ਉਹ ਤੂੰ ਤੱਕੜੀ ਸਾਮ ਹੋਇਆ ਆਪਣੀ ਉਹ ਵੀ ਕਹਿੰਦੇ ਸੀ ਪ੍ਰਤਾਪ ਬਾਜਵੇ ਜਿਹੜੀ ਕਾਂਗਰਸ ਵਾਲੇ ਪੰਡੋ ਕਹਿੰਦੇ ਝਾੜੂ ਖਤਮ ਹੋ ਗਮ ਮੈਂ ਕਿਹਾ ਓਏ ਪੰਜੇ ਦੀ ਕੁੰਗਲ ਵੜਦੀ ਐ ਇਧਰ ਉਧਰ ਹੀਆਂ ਅਲਲਾ ਕੋਟ ਜਾ ਬਣ ਜਾਂਦਾ ਓਏ ਤੁਸੀਂ ਪੰਜੇ ਤੱਕ ਕੜਿਆਂ ਸੰਭੋਏ ਸਾਡੀ ਫਿਕਰ ਨਾ ਕਰੋ ਜੀ ਮੰਮੀ ਹਾਂ ਜੀ ਹਾਂ ਜੀ ਆ ਦੇਖੋ ਮਾਂ ਨੇ ਵੀ ਇਹੀ ਗੱਲ ਕਹੀ ਹੈ ਭਈ ਨਸ਼ੇ ਨਾਲ ਬਹੁਤ ਘਰ ਬਰਬਾਦ ਹੋ ਜਾਂਦੇ ਨੇ ਇਹ ਇਨਾਂ ਨੇ ਕੀਤੇ ਨੇ ਅਸੀਂ ਲੱਗੇ ਹੋਇਆ ਸਾਨੂੰ ਦੱਸੋ ਤੁਹਾਡੇ ਪਿੰਡ 'ਚ ਕੀ ਦਿੱਕਤ ਹੈ ਕੀ ਕਰਨਾ ਹੈ ਕੀ ਮੰਗ ਪੱਤਰ ਹੈ ਆ ਵੋਟਾਂ ਤੋਂ ਬਾਅਦ ਦੁਬਾਰੇ ਫੇਰਾ ਅੱਛਾ ਤੁਹਾਡੇ ਪਿੰਡ ਕੋਈ ਮੁੱਖ ਮੰਤਰੀ ਆਇਆ ਤੁਹਾਡੇ ਪਿੰਡ ਕੋਈ ਆਇਆ ਆਇਆ ਨਹੀਂ ਕਦੇ ਵੀ ਨਹੀਂ ਆਇਆ ਕੋਈ ਪੁਰਾਣਾ ਯਾਦ ਹੋਊ ਕੋਈ 55 ਸਾਲ ਤੋਂ ਤੁਹਾਨੂੰ ਪਤਾ ਹੈ ਕੋਈ ਨਹੀਂ ਆਇਆ ਕੋਈ ਕਹਿਰੋਂ ਕੋਰੋਂ ਕੋਈ ਪੁਰਾਣਾ ਹਾਂ ਪਹਿਲਾਂ ਹਾਂ ਤੁਹਾਡੇ ਤੋਂ ਪਹਿਲਾਂ ਤਾਂ ਕੀ ਆਇਆ ਉਹ ਹੈ ਨਹੀਂ ਆਏ ਹੁਣੇ ਮੈਨੂੰ ਪਤਾ ਇੱਧਰ ਨਹੀਂ ਆਉਂਦੇ ਉਹ ਇੱਥੇ ਤਾਂ ਉਹਦਾ ਟੈਂਪਰੇਚਰ ਪੁੱਛ ਕੇ ਤਾਂ ਬਾਹਰ ਨਿਕਲਦੇ ਆ ਵੀ ਤਾਪਮਾਨ ਕਿੰਨਾ ਹੈ ਉਹ ਅਫਸਰ ਕਹਿੰਦੇ ਨੇ ਸਰ 40 ਡਿਗਰੀ ਓ ਨੋ ਟੂ ਹੌਟ ਟੂ ਹੌਟ ਬਹੁਤ ਗਰਮੀ ਹੈ ਜੇ ਥੋੜੇ 30 ਤੋਂ ਥੱਲੇ ਆਏ ਦੱਸਿਓ ਉਹ 30 ਤੋਂ ਥੱਲੇ ਵਾਲੇ ਨਿਕਲਦੇ ਨੇ ਨਾ ਪਸੀਨਾ ਨਹੀਂ ਆ ਸਕਦਾ ਹਾਂ ਇਹ ਆ ਵੀ ਮੇਰੇ ਘਰ ਕੇ ਆ ਜਾਣਗੇ ਹੁਣ ਥੱਲੇ ਤਾਂ ਲਾਹੇ ਧਰਤੀ ਤੇ ਤਾਂ ਆ ਗਏ ਘਰ ਹੁਣ ਪਿੰਡਾਂ 'ਚ ਵੀ ਆ ਜਾਣਗੇ ਚਲੋ ਜੀ ਆ ਗਏ ਕੋਈ ਗੱਲ ਨਹੀਂ ਚਾਹ ਪਾਣੀ ਪਿਆ ਦਿਓ ਆਪਾਂ ਇੰਨੇ ਮਾੜੇ ਵੀ ਨਹੀਂ ਹੈਗੇ ਇਹਨਾਂ ਵਰਗੇ ਮੈਨੂੰ ਪਤਾ ਲੱਗਿਆ ਪੈਸੇ ਵੰਡਣਗੇ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਨੇ ਕਿਸ ਨੇ ਸਮੈਗਲਿੰਗ ਚੋਂ ਕਮਾਏ ਨੇ ਕਿਸ ਨੇ ਇਧਰੋਂ ਤੁਹਾਨੂੰ ਲੁੱਟ ਕੇ ਹੀ ਕਮਾਏ ਨੇ ਮੇਰੀ ਹੱਥ ਬਨ ਕੇ ਬੇਨਤੀ ਆ ਬੁਰਜਾਲੇ ਹੋ ਜੇ ਪੈਸੇ ਵੰਡਣ ਆਏ ਜਵਾਬ ਨਾ ਦੇ ਦਿਓ ਲੈ ਲਿਓ ਓਏ ਆਪਣੇ ਹੀ ਨੇ ਓਏ ਇਹਨਾਂ ਨੇ ਕਿਹੜਾ ਨਰਮਾ ਵੇਚਿਆ ਕਈ ਤਾਂ ਨੋਟ ਵੀ ਪਛਾਣ ਲੋਂਗੇ ਤੁਸੀਂ ਵੀ ਤਾਂ ਉਹੀ ਨੋਟ ਆ ਓਏ ਖੁੰਝੇ ਜੇ ਤੇ ਹੜਦੀ ਲੱਗੀ ਹੋਈ ਜਿਹੜਾ ਦਰਬਾਰ ਸਾਹਿਬ ਦੇਖ ਕੇ ਆਈ ਸੀ ਸੰਗਰਾਂਦ ਵਾਲੇ ਦੇ ਨਾਲ ਐਂ ਚੱਲਦਾ ਇਹਨਾਂ ਦਾ ਕੰਮ ਉਦੋਂ ਹੀ ਆਉਂਦੇ ਨੇ ਬਸ ਐਂ ਕਰਿਓ ਇੱਕ ਕੰਮ ਪੈਸੇ ਫੜ ਕੇ ਇਨਾਂ ਨੂੰ ਕਹਿ ਦਿਓ ਵੀ ਹਾਂ ਤੇ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀਆਂ ਨੂੰ ਮਾਫ਼ ਹੈ ਬਹੁਤ ਸਾਮੀਦਾਰ ਲੱਕ ਹੈ ਬਹੁਤ ਸਾਮੀਦਾਰ ਲੱਕ ਹੈ ਫਿਰ ਤੁਹਾਡੇ ਵੱਲੋਂ ਬੁਰਜ ਵਾਲੇ ਸਮਝਿਏ ਵੀ ਹਾਂ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਜਾਉਂਦੇ ਵਾਸਤੇ ਰਹੋ ਬਹੁਤ-ਬਹੁਤ ਮਿਹਰਬਾਨੀ ਤੁਹਾਡੇ ਕੋਲੇ ਦੁਬਾਰੇ ਵੀ ਆਵਾਂਗੇ ਮਿਲਦੇ ਰਵਾਂਗੇ ਐਸੇ ਤਰ੍ਹਾਂ ਹੀ ਤੇ ਪਿੰਡਾਂ ਨੂੰ ਆਪਾਂ ਤਰੱਕੀਆਂ ਦੇ ਰਾਹ ਤੇ ਪਾਉਣਾ ਹੈ 11 ਤਰੀਕ ਨੂੰ ਸਾਥ ਦੇ ਦੋ ਬਸ ਧੰਨਵਾਦ ਜੀ ਜੀ ਆਰੀ ਬਹੁਤ ਥੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁਕੇ ਨੇ मेरा तो रंग दे बसंती चोला मेरा रंग दे बसंती चोला मेरा पंजाब दे हरवन प्यारे भखवंतरी सरदार भगवंत मान तो दे विच पहुंच चुके ने ओए मेरा रंग दे मेरा रंग दे बसंती चोला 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 आए रंग दे बसंती चोला सोसी वे पर से लेके आए के ਜਿਹੜੇ ਸਰਕਾਰੀ ਸਕੂਲਾਂ 'ਚ ਸਰਕਾਰੀ ਹਸਪਤਾਲਾਂ 'ਚ ਡਾਕਟਰ ਬਣਨਗੇ ਸਰਕਾਰੀ ਮੈਡੀਕਲ ਕਾਲਜਾਂ 'ਚ ਤੇ ਉਹਨਾਂ ਨੂੰ 2 ਸਾਲ ਬਾਰਡਰ ਏਰੀਆ 'ਚ ਰਹਿਣਾ ਪਊਗਾ ਮਾਸਟਰਾਂ ਨੂੰ ਡਿਊਟੀ ਜਿਹੜੀ ਹੈ ਮਾਸਟਰ ਕਰਾਂਗੇ ਇੱਥੇ ਤਾਂ ਕਿ ਇਹ ਇਲਾਕੇ ਦੇ ਲੋਕ ਵੀ ਪੜ੍ਹ ਲਿਖ ਕੇ ਇੱਥੇ ਸਕੂਲ ਯੂਨੀਵਰਸਿਟੀਆਂ ਬਣਾ ਕੇ ਇਸ ਇਲਾਕੇ ਨੂੰ ਪਤਰਾਕੀਂ ਕਰਾ ਸਕੀ ਬਹੁਤ-ਬਹੁਤ ਮੁਬਾਰਕਾਂ ਦੇਵਾਂਗੇ ਜੀ ਦੇਖੋ ਖੇਡਾਂ 'ਚ ਪੰਜਾਬੀ ਹਮੇਸ਼ਾ ਅੱਗੇ ਰਹੇ ਆ ਅਸੀਂ ਵੀ ਖੇਡ ਖੇਡਾਂ ਬਦਨ ਪੰਜਾਬ 'ਚ ਚਲਾ ਰਹੇ ਆ ਗਰਾਊਂਡ ਬਣਾ ਰਹੇ ਆ ਅਪਡੇਟਡ ਗਰਾਊਂਡ ਬਿਲਕੁਲ ਲੇਟੈਸਟ ਤਾਕੇ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ ਮਾੜੀ ਸੰਗਤ ਤੋਂ ਬਚਣ ਨਸ਼ੇ ਹੁਸ਼ਿਆਂ ਵਾਲੇ ਪਾਸੇ ਉਹਨਾਂ ਧਿਆਨ ਨਾ ਜਾਵੇ ਤੇ ਤਿੰਨ ਪਲੇਅਰ ਜਿਹੜੇ ਐਸ ਟੀਮ ਦੇ ਵਿੱਚ ਕੁੜੀਆਂ ਦੀ ਟੀਮ ਚ ਜਿਹੜੀ ਜਿੱਤੀ ਹੈ ਹਰਮਨਪ੍ਰੀਤ ਕੈਪਟਨ ਹੈ ਹਰਲੀਨ ਦਿਓਲ ਤੇ ਅਮਨਜੋਤ ਤਿੰਨ ਕੁੜੀਆਂ ਸਾਡੀਆਂ ਪੰਜਾਬ ਦੀਆਂ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜਿੱਤਣ ਦੇ ਵਿੱਚ ਸਾਡਾ ਕੈਪਟਨ ਜਿਹੜਾ ਤਿੰਨ ਪਲੇਅਰ ਸਾਡੇ ਜਿਹੜੇ ਉਹ ਮੁੰਡਿਆਂ ਦੀ ਟੀਮ ਚ ਨੇ ਸ਼ਮਨ ਗਿੱਲ ਅਭਿਸ਼ੇਕ ਸ਼ਰਮਾ ਅਮਰਸਰ ਤੋਂ ਹੀ ਆ ਤੇ ਅਰਸ਼ ਅਰਸ਼ਪੀ ਸੋ ਤੈਨੂੰ ਉਧਰ ਨੇ ਤੇ ਹਾਕੀ ਦੇ ਵਿੱਚ ਸਾਡੇ 11 ਚੋਂ 9 ਨੇ ਕੈਪਟਨ ਸਾਡਾ ਹਰਮਨਪ੍ਰੀਤ ਉਹਦਾ ਵੀ ਕੈਪਟਨ ਹੈ ਫੁੱਟਬਾਲ ਦੀ ਟੀਮ ਦਾ ਕੈਪਟਨ ਸਾਡਾ ਪੰਜਾਬੀ ਹੈ ਅਸੀਂ ਕਿਸੇ ਪੱਖੋਂ ਘੱਟ ਨਹੀਂ ਐਵੇਂ ਸਾਡੇ ਤੇ ਇਲਜ਼ਾਮ ਲਾਤੇ ਇਹਨਾਂ ਨੇ ਇਹਨਾਂ ਨੇ ਸਾਡੀਆਂ ਨਸਲਾਂ ਬਰਬਾਦ ਕਰਨ ਲੱਗੇ ਅਸੀਂ ਪੰਜਾਬ ਨੂੰ ਵਾਪਸ ਪੰਜਾਬੀਅਤ ਤੇ ਲੈ ਕੇ ਆਵਾਂਗੇ ਛਿੰਝਾਂ ਕਬੱਡੀਆਂ ਘੋਲ ਗਿੱਧੇ ਭੰਗੜੇ ਹਨਾ ਜਿਹੜੇ ਸਾਡੇ ਪੰਜਾਬ ਦੀ ਜਿਹੜੀ ਫੌਜ ਭਰਤੀ ਹੋਣਾ ਸਾਡੇ ਪੰਜਾਬ ਦੀ ਪਛਾਣ ਸੀ ਇਹ ਪਛਾਣ ਵਾਪਸ ਸੀ ਮਾਨ ਸਾਹਿਬ ਮਾਨ ਸਾਹਿਬ ਇਹ ਤਾਂ ਬਿਹਾਰ ਦੇ 스타 ਪ੍ਰਚਾਰਕ ਜੋ ਜੰਨੀ ਹੋ ਰਹੇ ਦਾ ਨਾਂ ਕਟਿਆ ਗਿਆ ਕਿਸ ਤਰ੍ਹਾਂ ਦੇਖ ਰਹੇ ਹੋ ਕਰਤੂਤਾਂ ਕਰਕੇ ਕੱਟੇ ਗਈ ਗਾਲਾਂ ਕੱਢਦੇ ਆ ਜੀ ਉਹ ਗਾਲਾਂ ਕੱਢਦੇ ਪਿਆਰ ਵਾਲਿਆਂ ਨੂੰ ਯੂਪੀ ਵਾਲਿਆਂ ਨੂੰ ਠੀਕ ਹੈ ਨਾ ਆਪ ਉਹਨਾਂ ਦੇ ਜਦੋਂ ਫਿਰ ਇਹੋ ਜਿਹਾ ਮੌਕਾ ਆਉਂਦਾ ਉਦੋਂ ਫਿਰ ਉਹਨਾਂ ਦਾ ਨਾਂ ਕੱਟ ਦਿੰਦੇ ਨੇ ਪਹਿਲਾਂ ਧਿਆਨ ਨਾਲ ਬੋਲਿਆ ਕਰੋ ਪਹਿਲਾਂ ਧਿਆਨ ਨਾਲ ਬੋਲ ਲੈਂਦੇ ਆ ਹਾਲਾਤ ਨਾ ਹੁੰਦੇ ਸੋ ਉਹ ਮੇਰਾ ਰੰਗ ਦੇ ਬਸ ਕਾਨੂੰਨ ਸਭਾ ਦੇ ਵਿੱਚ ਐਕਟ ਬਣਿਆ ਹੋਇਆ ਹੈ ਪੰਜਾਬ ਯੂਨੀਵਰਸਿਟੀ ਦਾ ਉਹਨੂੰ ਐਕਟ ਨੂੰ ਵੀ ਨੋਟੀਫਿਕੇਸ਼ਨ ਨਾਲ ਕਿਵੇਂ ਰੱਦ ਕਰ ਸਕਦੇ ਹਾਂ ਜਦੋਂ ਵਿਧਾਨ ਸਭਾ ਹੀ ਐਮੈਂਡ ਕਰੇ ਉਹਨੂੰ ਜਾਂ ਫਿਰ ਲੋਕ ਸਭਾ 'ਚ ਜਾਵੇ ਨਾ ਲੋਕ ਸਭਾ 'ਚ ਗਈ ਨਾ ਪੰਜਾਬ ਦੀ ਵਿਧਾਨ ਸਭਾ ਨੇ ਕੋਈ ਫੈਸਲਾ ਲਿਆ ਇਹ ਪੰਜਾਬ ਬੀਜੇਪੀ ਜਿਹੜੀ ਹੈ ਇਹ ਪੰਜਾਬ ਦੇ ਹੱਕ ਮਾਰਨ ਦਾ ਕੋਈ ਵੀ ਮੌਕਾ ਜਾਣ ਨਹੀਂ ਦਿੰਦੀ ਚਾਹੇ ਉਹ ਭਾਖੜਾ ਡੈਮ ਦਾ ਹੋਵੇ ਉਹ ਮੁੱਦੇ ਤੇ ਅਸੀਂ ਚਿੱਠੀ ਲਿਖੀ ਹੈ ਚਾਹੇ ਉਹ ਸਾਡੀ ਯੂਨੀਵਰਸਿਟੀ ਹੋਵੇ ਭਾਵੇਂ ਉਹ ਸਾਨੂੰ 1600 ਕਰੋੜ ਰੁਪਏ ਅਨਾਉਂਸ ਕਰਕੇ ਗਏ ਸੀ ਹੜਾਂ ਦਾ ਹਜੇ ਤੱਕ 1 ਕਰੋੜ ਪਈ ਨਹੀਂ ਆਇਆ ਕੋਈ ਵੀ ਪੰਜਾਬ ਦੇ ਹੱਕ ਦੀ ਕੋਈ ਗੱਲ ਹੋਵੇ ਸਾਡਾ ਜਿਹੜਾ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਆ ਸੜਕਾਂ ਦਾ ਆ ਸੜਕਾਂ ਦਾ ਠੀਕ ਹੈ 8000 ਕਰੋੜ ਰੁਪਏ ਉਹਦਾ ਰੋਕੀ ਬੈਠਿਆ ਬਥੇਰੀਆਂ ਕੋਸ਼ਿਸ਼ਾਂ ਕਰ ਰਹੇ ਆ ਰਵਨੀਤ ਬਿੱਟੂ ਜੀ ਜਿਹੜਾ ਚੰਡੀਗੜ੍ਹ ਦੇ ਵਿੱਚ ਉਹ ਆਪ ਉਹ ਪੁਰਾਣੀ ਚਾਰ ਪੀੜੀਆਂ ਤੋਂ ਕੋਠੀ ਦੱਬੀ ਬੈਠੇ ਆ ਉਹ ਉਹ ਛਡਾਉਣੀ ਕਿਨੇ ਆ ਚੰਡੀਗੜ੍ਹ ਪ੍ਰਸ਼ਾਸਨ ਨੇ ਚੰਡੀਗੜ੍ਹ ਪ੍ਰਸ਼ਾਸਨ ਚ ਕੌਣ ਹੈ ਯੂਟੀ ਦੇ ਵਿੱਚ ਭਾਜਪਾ ਸੋ ਆਪ ਤਾਂ ਇਹ ਨਜਾਇਜ਼ ਕਬਜ਼ੇ ਕਰੀ ਬੈਠੇ ਉਹਨਾਂ ਨੂੰ ਕੀ ਬਣ ਰੱਖੇ ਬਿੱਟੂ ਨੂੰ ਇਹ ਪੰਜਾਬ ਦੇ ਹੱਕ ਚ ਲੱਗਦਾ ਹੋਊਗਾ ਕਿਉਂਕਿ ਉਹਨਾਂ ਨੇ ਇੱਕ ਮੈਕਮਾ ਜਾਂ ਦੇ ਰੱਖਿਆ ਉਹਨੂੰ ਰੇਲਵੇ ਵਾਲਾ ਠੀਕ ਹੈ ਨਾ ਉਹੀ ਉਹੀ ਬਿੱਟੂ ਪਹਿਲਾਂ ਕਾਂਗਰਸ ਵੱਲੋਂ ਬੋਲਦਾ ਹੁੰਦਾ ਸੀ ਸੋ ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਇਹਨਾਂ ਚੋ ਬੋਲਦਾ ਕਿਹੜਾ ਹੈ ਤੇ ਕਿਹੜੀ ਪਾਰਟੀ ਚ ਅੱਜਕੱਲ ਸੋ ਕਰੂਗਾ ਡਿੱਕਾ ਤਾਂ ਕਰ ਦਿੰਦਾ ਸੋ ਸੋ ਬਾਦਲ ਲਗਾਤਾ ਤਾਂ ਸਾਗੇ ਤੁਹਾਡੀ ਗੱਲ ਕਰਦੇ ਪਾਰੇ ਨਹੀਂ టౌాలీల ను పిండి పుచ్చలే సోన్ ఇట్ చిటే దాగల పుచ్చలే పిడ్ ਇਹ ਪਿੰਡਾਂ ਨੂੰ ਸਾਰੇ ਪਤਾ ਪੋਤੜੇ ਖਰੋਲ ਦੇਣਗੇ ਸੋ ਕਿਰਪਾ ਕਰਕੇ ਅਸੀਂ ਤਾਂ ਅਸੀਂ ਤਾਂ 10 ਸਾਲ ਪੁਰਾਣੀ ਪਾਰਟੀ ਹੈ 1920 ਦੀ ਪਾਰਟੀ ਬਣੀ ਹੋਈ ਹੈ ਸੋ ਇਸ ਕਰਕੇ ਇਹ ਇਹ ਐਸ ਕਰਕੇ ਇਹ ਇਸ ਤਰ੍ਹਾਂ ਦੇ ਘੱਡੀ ਇਲਜ਼ਾਮ ਲਾਉਣ ਦੀ ਕੋਸ਼ਿਸ਼ ਨਾ ਕਰਨ ਇਹਨਾਂ ਨੇ ਜਮਾਨਤਾ 잡ਤ ਹੋਣੀ ਹੈ ਹਰਿੰਦਰ ਧੰਮ ਨੇ ਸਿਰ ਪ੍ਰਧਾਨ ਚੁਣ ਲਏ ਨੇ ਐਜਪੀਸੀ ਦੇ ਪਹਿਲੀ ਵਾਰ ਹਰਿੰਦਰ ਧੰਮ ਨੇ ਦੇਖੋ ਇਹ ਤਾਂ ਆਪਸ ਵਿੱਚ ਹੀ ਚੁਣ ਲੈਂਦੇ ਨੇ ਜਿਵੇਂ ਸੁਖਵੀਰ ਬਾਦਲ ਨਹੀਂ ਚੁਣਿਆ ਸੁਖਵੀਰ ਬਾਦਲ ਨੇ ਸੀ ਵਾਦੇ ਤਾਂ ਸੁਖਵੀਰ ਬਾਦਲ ਨੇ ਪ੍ਰਵਾਨ ਕਰ ਲਿਆ ਤੇ ਉਹਨੇ ਫਿਰ ਅਗਲੇ ਪ੍ਰਧਾਨ ਕੀ ਵਾਸਤੇ ਸੁਖਵੀਰワਲ ਦਾ ਨਾਮ ਉਹਨੇ ਪ੍ਰਪੋਜ਼ ਕਰਤਾ ਸੁਖਵੀਰワਲ ਨੇ ਕਹਿੰਦਾ ਠੀਕ ਆ ਮੈਂ ਤਿਆਰ ਆ ਪ੍ਰਧਾਨ ਬਣਨ ਵਾਸਤੇ ਸੁਖਵੀਰワਦਲ ਦੇ ਨਾਮ ਦੀ ਤੈਅ ਸੁਖਵੀਰワਦਲ ਨਹੀਂ ਕਰਤੀ ਤੇ ਫਿਰ ਸੁਖਵੀਰワਦਲ ਨੇ ਜਦੋਂ ਹਾਂ ਕਰਤੀ ਤਾਂ ਫਿਰ ਸੁਖਵੀਰワਲ ਪ੍ਰਧਾਨ ਚੁਣਿਆ ਗਿਆ ਇਹ ਤਾਂ ਚੁਣ ਲੈਂਦੇ ਆ ਕਿੰਨੇ ਪੈਸੇ ਆ ਗਏ 1600 ਕਰੋੜ ਚੁਕਿੰਦੇ ਕੋਈ ਪੈਸੇ ਨਹੀਂ ਆ ਕੋਈ ਪੈਸੇ ਨਹੀਂ ਆ ਥੈਂਕ ਯੂ ਬਹੁਤ ਬਹੁਤ ਸਰ ਦਾ ਭਗਵਾਨ ਤੁਹਾਡਾ ਮੇਰੇ ਮਾਇਆ ਰੰਗ ਦੇ ਮੇਰਾ ਬਸੰਤੀ ਚੋਲਾ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਰੰਗ ਦੇ ਬਸੰਤੀ ਚੋਲਾ ਆਏ ਰੰਗ ਦੇ ਬਸੰਤੀ ਚੋਲਾ ਪੰਜਾਬ ਦੇ ਹਰ ਮਨ ਪਿਆਰੇ ਭਗਵੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁਕੇ ਨੇ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਪੰਜਾਬ ਦੇ ਹਰ ਬਨ ਪਿਆਰੇ ਭਗਵੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁਕੇ ਨੇ ਮੇਰਾ ਰੰਗ ਦੇ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਰੰਗ ਦੇ ਬਸੰਤੀ ਚੋਲਾ